ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ ਮੁਖੀਜਾ, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ। ਸਾਡੇ ਦੇਸ਼ ਦੇ ਵਿੱਚ ਸੰਵਿਧਾਨ ਹੈ, ਸਾਡੇ ਦੇਸ਼ ਦੇ ਵਿੱਚ ਕਾਨੂੰਨ ਹੈ, ਜਿਸ ਦਾ ਸਿੱਧਾ ਸਿੱਧਾ ਮਤਲਬ ਇਹ ਹੈ, ਜੇ ਕੋਈ ਕਾਨੂੰਨ ਦੇ ਖਿਲਾਫ ਕੰਮ ਕਰਦਾ ਹੈ, ਜੇ ਕੋਈ ਕਾਨੂੰਨ ਨੂੰ ਨਹੀਂ ਮੰਨਦਾ, ਤਾਂ ਉਹਦੇ ਖਿਲਾਫ ਕਾਨੂੰਨ ਦੇ ਮੁਤਾਬਿਕ ਹੀ ਕਾਰਵਾਈ ਹੁੰਦੀ ਹੈ ਤੇ ਕਾਰਵਾਈ ਕੀਤੀ ਜਾਂਦੀ ਹੈ। ਸਾਡੇ ਕਾਨੂੰਨ ਦੇ ਮੁਤਾਬਿਕ ਇਹ ਕਿਸੇ ਨੂੰ ਅਧਿਕਾਰ ਨਹੀਂ ਦਿੱਤਾ ਗਿਆ ਕਿ ਉਹ ਕਾਨੂੰਨ ਨੂੰ ਆਪਣੇ ਹੱਥ 'ਚ ਲਵੇ। ਜਿਸ ਤਰ੍ਹਾਂ ਲੁਧਿਆਣਾ ਦੀ ਇਤਨੀ ਸ਼ਰਮਨਾਕ ਘਟਨਾ ਸਾਹਮਣੇ ਆਈ ਹੈ, ਉਹਦੀ ਜਿਤਨੀ ਵੀ ਨਿੰਦਾ ਕੀਤੀ ਜਾਵੇ ਘੱਟ ਹੈ, ਜਿਸ ਦੇ ਵਿੱਚ ਇਹ ਸਾਹਮਣੇ ਆਇਆ ਕਿ ਫੈਕਟਰੀ ਮਾਲਕ ਨੇ ਇੱਕ ਮਹਿਲਾ ਤੇ ਉਹਦੇ ਤਿੰਨ ਬੱਚਿਆਂ ਦੇ ਕਾਲਕ ਪੋਤ ਦਿੱਤੀ ਤੇ ਗਲ ਦੇ ਵਿੱਚ ਤਖਤੀ ਲਟਕਾ ਦਿੱਤੀ। ਉਹ ਆਰੋਪ ਮਾਲਕ ਵੱਲੋਂ ਲਾਇਆ ਗਿਆ ਕਿ ਕੱਪੜੇ ਚੋਰੀ ਕੀਤੇ ਗਏ ਸਨ, ਜਦ ਕਿ ਪੀੜਤ ਮਹਿਲਾ ਦਾ ਕਹਿਣਾ ਹੈ ਕਿ ਉਹਨਾਂ ਨੇ ਕੋਈ ਚੋਰੀ ਨਹੀਂ ਕੀਤੀ। ਵੀਡੀਓ ਵਾਇਰਲ ਹੋਈ। ਵੀਡੀਓ ਵਾਇਰਲ ਹੋਣ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਵੀ ਹਰਕਤ ਵਿੱਚ ਆਇਆ, ਬਾਲ ਅਧਿਕਾਰ ਆਯੋਗ ਵੀ ਹਰਕਤ ਦੇ ਵਿੱਚ ਆਇਆ, ਜਿਸ ਤੇ ਪੁਲਿਸ ਵੱਲੋਂ ਜਿਹੜਾ ਆਰੋਪੀਆਂ ਦੇ ਖਿਲਾਫ ਕੇਸ ਦਰਜ ਕੀਤਾ ਗਿਆ, ਤਿੰਨ ਆਰੋਪੀਆਂ ਨੂੰ ਗ੍ਰਿਫਤਾਰ ਵੀ ਕੀਤਾ ਜਾ ਚੁੱਕਿਆ ਹੈ। ਦੋਸਤੋ, ਇਹ ਲੁਧਿਆਣਾ ਦੀ ਘਟਨਾ ਹੈ ਜੋ ਦੱਸੀ ਜਾ ਰਹੀ ਹੈ, ਜਿਹਦੇ ਵਿੱਚ ਮਾਲਕ ਦੀ ਇੱਕ ਫੈਕਟਰੀ ਹੈ। ਉਸ ਮਾਲਕ ਦਾ ਆਰੋਪ ਸੀ ਕਿ ਉਹਦੇ ਕੱਪੜੇ ਚੋਰੀ ਹੋ ਰਹੇ ਸਨ। ਉਹ CCTV ਕੈਮਰਿਆਂ ਤੋਂ ਉਹਨੂੰ ਇਹ ਪਤਾ ਲੱਗਿਆ ਸੀ, ਉਹਨੂੰ ਇਹ ਪਤਾ ਲੱਗਿਆ ਸੀ। ਜੋ ਉਹਦਾ ਕਹਿਣਾ ਹੈ, ਜੇ ਵਾਕਈ ਉਹਦੇ ਕੱਪੜੇ ਚੋਰੀ ਹੋ ਰਹੇ ਸਨ, ਤਾਂ ਉਹਦਾ ਫਰਜ਼ ਬਣਦਾ ਸੀ ਉਹ ਪੁਲਿਸ ਮੁਤਾਬਕ ਕਾਰਵਾਈ ਕਰਵਾਉਂਦਾ, ਕਾਨੂੰਨ ਦੇ ਮੁਤਾਬਿਕ ਕਾਰਵਾਈ ਕਰਵਾਉਂਦਾ। ਪਰ ਲੱਗਦਾ ਹੈ ਕਿ ਕਈ ਵਿਅਕਤੀਆਂ ਨੂੰ, ਕਈ ਲੋਕਾਂ ਨੂੰ ਪੈਸੇ ਦਾ ਨਸ਼ਾ ਕਾਫੀ ਹੁੰਦਾ ਹੈ, ਪੈਸੇ ਦਾ ਘਮੰਡ ਕਾਫੀ ਹੁੰਦਾ ਹੈ। ਲੱਗਦਾ ਹੈ ਕਿ ਉਸ ਪੈਸੇ ਦੇ ਘਮੰਡ ਦੇ ਵਿੱਚ ਮਾਲਕ ਨੇ ਕਾਨੂੰਨ ਦੇ ਮੁਤਾਬਿਕ ਕਾਰਵਾਈ ਕਰਨ ਦੀ ਬਜਾਏ ਆਪਣਾ ਹੀ ਕਾਨੂੰਨ ਲਾਗੂ ਕਰ ਦਿੱਤਾ, ਆਪਣਾ ਕਾਨੂੰਨ ਲਾਗੂ ਕਰ ਦਿੱਤਾ। ਨਾਦਰਸ਼ਾਹੀ ਕਾਨੂੰਨ ਜਾਂ ਨਾਦਰਸ਼ਾਹੀ ਫਰਮਾਨ ਕਹਿ ਸਕਦੇ ਹਾਂ ਕਿ ਉਸ ਤੋਂ ਬਾਅਦ ਇੱਕ ਮਹਿਲਾ ਤੇ ਉਹਦੇ ਤਿੰਨ ਬੱਚਿਆਂ ਦੇ ਚਿਹਰੇ ਤੇ ਕਾਲਕ ਪੋਤ ਦਿੱਤੀ ਗਈ ਤੇ ਗਲ ਦੇ ਵਿੱਚ ਤਖਤੀਆਂ ਲਟਕਾ ਦਿੱਤੀਆਂ ਗਈਆਂ, ਜਿਹਦੇ ਉੱਪਰ ਲਿਖਿਆ ਗਿਆ ਕਿ ਮੈਂ ਚੋਰ। ਦੋਸਤੋ, ਇਸ ਤੋਂ ਬਾਅਦ ਵੀਡੀਓ ਵਾਇਰਲ ਹੋਇਆ। ਵੀਡੀਓ ਵਾਇਰਲ ਹੋਣ ਤੋਂ ਬਾਅਦ ਇਸ ਮਾਮਲੇ ਦੀ ਹਰ ਸੰਸਥਾ, ਹਰ ਵਿਅਕਤੀ ਵੱਲੋਂ ਆਲੋਚਨਾ ਕੀਤੀ ਗਈ ਕਿ ਇਹ ਵਾਕਈ ਹੀ ਜੋ ਫੈਕਟਰੀ ਮਾਲਕ ਨੇ ਇਹ ਕੰਮ ਕੀਤਾ ਹੈ, ਉਹ ਵਾਕਈ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲਾ ਕੰਮ ਹੈ।
ਉਸ ਤੋਂ ਬਾਅਦ ਪੁਲਿਸ ਵੀ ਹਰਕਤ ਵਿੱਚ ਆਈ। ਉਸ ਤੋਂ ਬਾਅਦ ਬਾਲ ਅਧਿਕਾਰ ਆਯੋਗ ਵੀ ਹਰਕਤ ਵਿੱਚ ਆਇਆ। ਬਾਲ ਅਧਿਕਾਰ ਆਯੋਗ ਵੱਲੋਂ ਵੀ ਇਸ ਮਾਮਲੇ ਨੂੰ ਲੈ ਕੇ ਕਾਰਵਾਈ ਕਰਨ ਦੇ ਆਦੇਸ਼ ਦਿੱਤੇ ਗਏ। ਇਹ ਵੀ ਦੱਸਿਆ ਜਾਂਦਾ ਹੈ ਕਿ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ, ਕੇਸ ਦਰਜ ਕਰ ਲਿਆ ਗਿਆ ਤੇ ਤਿੰਨ ਵਿਅਕਤੀਆਂ ਨੂੰ, ਜੋ ਅਖਬਾਰ ਦੀ ਖਬਰ ਦੇ ਮੁਤਾਬਿਕ ਤਿੰਨ ਲੋਕਾਂ ਨੂੰ, ਤਿੰਨ ਵਿਅਕਤੀਆਂ ਨੂੰ ਅਰੈਸਟ ਕੀਤਾ ਗਿਆ ਤੇ ਜਿਹੜਾ ਫੈਕਟਰੀ ਦਾ ਮਾਲਕ ਹੈ, ਉਹ ਫਰਾਰ ਦੱਸਿਆ ਗਿਆ। ਦੋਸਤੋ, ਇਸ ਤਰ੍ਹਾਂ ਦੀਆਂ ਘਟਨਾਵਾਂ ਸੱਚਮੁੱਚ ਹੀ ਸਮਾਜ ਨੂੰ ਸ਼ਰਮਸਾਰ ਕਰਦੀਆਂ ਨੇ। ਇਸ ਤਰ੍ਹਾਂ ਦੀਆਂ ਘਟਨਾਵਾਂ ਬਿਲਕੁਲ ਨਹੀਂ ਹੋਣੀਆਂ ਚਾਹੀਦੀਆਂ, ਕਿਉਂਕਿ ਜੇ ਵਿਅਕਤੀ ਹੀ ਕਾਨੂੰਨ ਨੂੰ ਆਪਣੇ ਮੁਤਾਬਿਕ ਚਲਾਉਣ ਦੀ ਸੋਚੇਗਾ ਤਾਂ ਸਮਾਜ ਦਾ ਕੀ ਬਣੇਗਾ? ਦੋਸਤੋ, ਹੁਣ ਅਸੀਂ ਉਮੀਦ ਕਰਦੇ ਹਾਂ ਕਿ ਜਿਨ੍ਹਾਂ ਵਿਅਕਤੀ ਨੇ ਵੀ ਇਹ ਸ਼ਰਮਸਾਰ ਘਟਨਾ ਕੀਤੀ ਹੈ, ਉਹਨਾਂ ਨੂੰ ਕਾਨੂੰਨ ਦੇ ਮੁਤਾਬਿਕ ਸਜ਼ਾ ਜ਼ਰੂਰ ਮਿਲੇਗੀ। ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ ਹਿੰਦ।